ਆਓ, ਜਿਨ੍ਹਾਂ ਦਾ ਤੁਸੀਂ ਜਨਮ ਦਿਹਾੜਾ ਮਨਾ ਰਹੇ ਹੋ, ਉਹ ਸਭਨਾਂ ਦੇ ਪਿਆਰੇ ਨੇ। ਮੈਨੂੰ ਪਤਾ ਜਿੰਨੇ ਤੁਸੀਂ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਤੁਸੀਂ ਸਾਰੇ ਬਾਬਾ ਦੀਪ ਸਿੰਘ ਜੀ ਨਾਲ ਬਹੁਤ ਪਿਆਰ ਕਰਦੇ ਹੋ। ਪਿਆਰ ਤੋਂ ਆਖੋ ਧੰਨ ਧੰਨ ਬਾਬਾ ਭੈਣੋ ਵੀਰੋ ਗੱਜ ਕੇ ਧੰਨ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਆਹਾ, ਸੁਰਤੀਆਂ ਲੈ ਜਾਓ ਜੀ ਹੁਣ ਪਹੁ ਪਿੰਡ ਦੀ ਧਰਤੀ ਤੇ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਹੈ। ਪਰਿਵਾਰ ਹੈ ਜੀ, ਨਾਮ ਆਇਆ ਬਾਬਾ ਦੁਲਚੀ ਜੀ। ਖੇਤੀਬਾੜੀ ਕਰਦੇ ਨੇ। ਪਰਮੇਸ਼ਰ ਤੇ ਸ਼ਰਧਾ ਹੈ, ਪਰਮੇਸ਼ਰ ਤੇ ਭਾਵਨਾ ਹੈ। ਇਹ ਬਾਬਾ ਦੁਲਚੀ ਜੀ ਪਤਾ ਕੌਣ ਹੋਏ ਜੀ? ਜਿਸ ਬਾਬੇ ਦਾ ਜਨਮ ਦਿਹਾੜਾ ਮਨਾ ਰਹੇ ਹੋ ਨਾ, ਉਹ ਬਾਬੇ ਦੇ ਪੜਦਾਦਾ ਜੀ ਹੋਏ ਨੇ ਬਾਬਾ ਦੁਲਚੀ ਜੀ। ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦਾ, ਨਾਮ ਰੱਖਿਆ ਬਾਬਾ ਕਰਮਾ ਜੀ। ਸਤ ਬਾਬਾ ਜੀ ਦੇ ਦਾਦਾ ਜੀ ਨੇ, ਬਾਬਾ ਦੀਪ ਸਿੰਘ ਜੀ ਦੇ ਦਾਦਾ ਜੀ ਨੇ। ਅੱਗੇ ਬਾਬੇ ਕਰਮੇ ਜੀ ਦੇ ਘਰ ਪੁੱਤਰ ਹੁੰਦਾ, ਨਾਮ ਰੱਖਿਆ ਬਾਬਾ ਭਗਤਾ ਜੀ, ਸਤਿਗੁਰ ਦੇ ਪਿਤਾ ਜੀ ਨੇ। ਹੁਣ ਬਾਬਾ ਭਗਤਾ ਜੀ ਜਵਾਨ ਹੁੰਦੇ ਨੇ, ਇਹਨਾਂ ਦਾ ਵਿਆਹ ਹੋਇਆ। ਸਾਡੇ ਅਤੀ ਸਤਿਕਾਰਯੋਗ ਸਾਡੇ ਮਾਤਾ ਜੀ ਲੱਗੇ, ਕਿ ਬਾਬਾ ਜੀ ਦੇ ਮਾਤਾ ਜੀ ਸਾਡੇ ਵੀ ਮਾਤਾ ਜੀ ਲੱਗੇ, ਮਾਤਾ ਜੀਵਨੀ ਜੀ ਦੇ ਨਾਲ। ਹੁਣ ਭਾਗਾਂ ਵਾਲਿਓ, ਨਾਮ ਵੀ ਬਾਬਾ ਭਗਤਾ ਹੈ ਤੇ ਕੰਮ ਵੀ ਭਗਤਾਂ ਵਾਲੇ ਨੇ। ਤੇ ਮਾਤਾ ਜੀਵਨੀ ਜੀ ਦਾ ਸੁਭਾਅ ਵੀ ਬੜਾ ਮਿੱਠ ਬੋਲੜਾ ਹੈ, ਨਿਮਰਤਾ ਵਾਲਾ ਸੁਭਾਅ ਹੈ। ਸਤਸੰਗੀਓ, ਵਿਆਹ ਨੂੰ ਕੁਝ ਸਾਲ ਲੰਘਦੇ ਨੇ। ਇੱਕ ਦਿਨ ਬਾਬਾ ਭਗਤਾ ਜੀ ਖੂਹ 'ਚ ਕੰਮ ਪਏ ਕਰਦੇ ਨੇ, ਭਾਵ ਆਪਣੇ ਪੈਲੀਆਂ 'ਚ ਕੰਮ ਪਏ ਕਰਦੇ ਨੇ। ਕੋਈ ਗੁਰਮੁਖ ਜਨ ਰੱਬ ਦਾ ਪਿਆਰਾ ਖੂਹ ਤੇ ਆਇਆ, ਆਖਣ ਲੱਗਾ, ਭਲਿਆ ਮੈਨੂੰ ਜਲ ਤਾਂ ਛਕਾ, ਪਿਆਸ ਲੱਗੀ ਹੈ। ਹੁਣ ਬਾਬਾ ਭਗਤਾ ਜੀ ਵੇਖਦੇ ਨੇ ਕੋਈ ਗੁਰਮੁਖ ਜਨ ਹੈ, ਬੜੇ ਸਤਿਕਾਰ ਦੇ ਨਾਲ ਜਿਹੜਾ ਮੋਢੇ ਤੇ ਪਰਨਾ ਪਿਆ ਸੀ ਨਾ, ਉਹ ਜ਼ਮੀਨ ਤੇ ਵਿਛਾਤਾ, ਬਿਠਾ ਕੇ ਤੇ ਜਲ ਛਕਾਇਆ। ਹੁਣ ਪਰਮੇਸ਼ਰ ਦੀ ਵਡਿਆਈ ਹੋਣੀ ਸ਼ੁਰੂ ਹੋ ਗਈ, ਪਰਮਾਤਮਾ ਦੀਆਂ ਵਡਿਆਈਆਂ ਸ਼ੁਰੂ ਹੋ ਗਈਆਂ। ਜਦੋਂ ਦੋ ਬੰਦਗੀ ਵਾਲੇ ਦੋ ਗੁਰਮੁਖ ਜਨ ਬੈਠਦੇ ਨੇ, ਉਦੋਂ ਫਿਰ ਪਰਮਾਤਮਾ ਦੀ ਉਸਤਤ ਹੁੰਦੀ ਹੈ, ਪਰਮੇਸ਼ਰ ਦੀ ਵਡਿਆਈ ਹੁੰਦੀ ਹੈ।
ਅਜੇ ਇਹ ਦੋਨੋਂ ਗੁਰਮੁਖ ਜਨ, ਬਾਬਾ ਭਗਤਾ ਜੀ ਵੀ ਦੂਸਰੇ ਗੁਰਮੁਖ ਵੀ ਪਰਮੇਸ਼ਰ ਦੀਆਂ ਵਡਿਆਈਆਂ ਕਰਦੇ ਪਏ ਨੇ। ਇੰਨੇ ਨੂੰ ਮਾਤਾ ਜੀਵਨੀ ਜੀ ਸਾਹਮਣੇ ਤੁਰੇ ਆ ਰਹੇ ਨੇ, ਸਿਰ ਤੇ ਪੋਟਲੀ ਹੈ ਪ੍ਰਸ਼ਾਦਿਆਂ ਵਾਲੀ। ਕੋਲ ਆਏ, ਵੇਖਿਆ ਕੋਈ ਮਹਾਤਮਾ ਗੁਰਮੁਖ ਜਨ ਨੇ ਹੱਥ ਜੋੜ ਕੇ ਸਤਿਕਾਰ ਕੀਤਾ। ਤੇ ਬਾਬਾ ਭਗਤਾ ਜੀ ਆਖਣ ਲੱਗੇ, ਵੇਖੋ ਗੁਰਮੁਖੋ, ਪ੍ਰਸ਼ਾਦਾ ਵੀ ਆ ਗਿਆ ਜੀ, ਹੁਣ ਪ੍ਰਸ਼ਾਦਾ ਵੀ ਛਕਣਾ ਕਰੋ। ਤੇ ਅੱਗੋਂ ਉਹ ਗੁਰਮੁਖ ਜਨ ਪਤਾ ਕੀ ਕਹਿੰਦਾ? ਕਹਿੰਦਾ ਨਹੀਂ ਭਲਿਆ, ਮੈਨੂੰ ਪਿਆਸ ਲੱਗੀ ਸੀ, ਮੈਂ ਪਾਣੀ ਮੰਗ ਕੇ ਪੀ ਲਿਆ ਹੈ, ਅਜੇ ਮੈਨੂੰ ਭੁੱਖ ਨਹੀਂ। ਮਾਤਾ ਜੀਵਨੀ ਜੀ ਆਖਣ ਲੱਗੇ, ਨਹੀਂ ਮਹਾਂਪੁਰਖੋ, ਭਾਵੇਂ ਇੱਕ ਹੀ ਪ੍ਰਸ਼ਾਦਾ ਛਕੋ, ਮੈਂ ਕਿਹੜਾ ਉਚੇਚਾ ਲਿਆਂਦਾ, ਕੁਦਰਤੀ ਲੈ ਕੇ ਆਈ ਆ, ਜਦੋਂ ਪਿਆਰ ਨਾਲ ਬੇਨਤੀ ਕੀਤੀ ਤੇ ਕਿਤੇ ਫਿਰ ਇੱਕ ਪ੍ਰਸ਼ਾਦਾ ਛਕਾ ਦਿਓ। ਮਾਤਾ ਜੀ ਨੇ ਪੋਟਲੀ ਖੋਲੀ, ਮਾਤਾ ਜੀਵਨੀ ਜੀ ਨੇ ਮੱਕੀ ਦੇ ਪ੍ਰਸ਼ਾਦੇ ਨੇ, ਉੱਤੇ ਸਰਸੋਂ ਦਾ ਸਾਗ ਹੈ, ਮੱਖਣ ਦਾ ਪੇੜਾ ਉੱਤੇ ਪਾਇਆ ਜੀ। ਮੈਂ ਵੇਖਦਾ ਮੈਂ ਭੈਣੋ ਤੁਹਾਡੇ ਮੂੰਹ 'ਚ ਪਾਣੀ ਭਰੀ ਜਾ ਰਿਹਾ, ਚਲੋ ਭਰਨਾ ਚਾਹੀਦਾ ਵੀ ਹੈ, ਬਾਬਾ ਜੀ ਦੀ ਵਡਿਆਈ ਹੋ ਰਹੀ ਹੈ। ਮੱਕੀ ਦਾ ਪ੍ਰਸ਼ਾਦਾ, ਸਰਸੋਂ ਦਾ ਸਾਗ, ਉੱਤੇ ਮੱਖਣ ਦਾ ਪੇੜਾ, ਨਾਲ ਲੱਸੀ ਦਾ ਛੰਨਾ। ਉਹ ਮਹਾਂਪੁਰਖਾਂ ਨੇ ਪ੍ਰਸ਼ਾਦਾ ਛਕਿਆ, ਛਕਦਿਆਂ ਛਕਦਿਆਂ ਆਖਣ ਲੱਗੇ ਵੀ ਭਲਿਆ, ਖੂਹ ਤੇ ਕੋਈ ਬੱਚਾ ਨਜ਼ਰ ਨਹੀਂ ਆ ਰਿਹਾ। ਤੇ ਮਾਤਾ ਜੀਵਨੀ ਤੋਰਾ ਬਰਾਗ ਚ ਆ ਗਏ। ਬਾਬਾ ਭਗਤਾ ਜੀ ਆਖਣ ਲੱਗੇ ਵੀ ਗੁਰਮੁਖੋ, ਵਿਆਹ ਨੂੰ ਕਾਫੀ ਸਾਲ ਹੋ ਗਏ ਨੇ, ਅਜੇ ਤੱਕ ਘਰ ਤੇ ਬੂਟਾ ਨਹੀਂ ਲੱਗਾ, ਭਾਵ ਔਲਾਦ ਨਹੀਂ ਅਜੇ ਤੱਕ ਘਰ ਤੇ ਹੋਈ। ਪ੍ਰਸ਼ਾਦਾ ਛਕਿਆ, ਹੱਥ ਸੁੱਚੇ ਕਰਾਏ। ਉਹ ਗੁਰਮੁਖ ਜਨ ਨੇ ਫਿਰ ਗਲ 'ਚ ਪੱਲਾ ਪਾ ਕੇ ਅਰਦਾਸ ਕੀਤੀ ਪਰਮੇਸ਼ਰ ਦੇ ਚਰਨਾਂ 'ਚ। ਅਰਦਾਸ ਕੀ ਕੀਤੀ? ਕਹਿੰਦੇ ਹੇ ਨਿਰੰਕਾਰ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਹ ਸੁਭਾਗੀ ਜੋੜੀ ਨੇ, ਬਾਬਾ ਭਗਤਾ ਜੀ ਨੇ, ਮਾਤਾ ਜੀਵਨੀ ਜੀ ਨੇ ਤੁਹਾਡੇ ਸੇਵਕ ਦੀ ਪ੍ਰਸ਼ਾਦੇ ਪਾਣੀ ਨਾਲ ਸੇਵਾ ਕੀਤੀ ਹੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰੋ, ਕਿਰਪਾ ਕਰੋ, ਇਹਨਾਂ ਨੂੰ ਭਾਗ ਲਗਾਓ ਮਹਾਰਾਜ ਜੀ, ਇਹਨਾਂ ਨੂੰ ਪੁੱਤਰ ਦੀ ਦਾਤ ਦੀ ਬਖਸ਼ਿਸ਼ ਕਰੋ ਆਪਣੇ ਬਖਸ਼ਿਸ਼ ਦੇ ਖਾਤੇ ਵਿੱਚੋਂ। ਅਰਦਾਸ ਕੀਤੀ। ਹੁਣ ਜਦੋਂ ਉਹ ਗੁਰਮੁਖ ਜਨ ਚੱਲੇ ਨਾ, ਜਾਣ ਲੱਗੇ ਇੱਕ ਗੱਲ ਆ ਗਏ, ਕਹਿੰਦੇ ਉਹ ਭਲਿਆ, ਮੈਨੂੰ ਭਰੋਸਾ ਹੈ, ਵਿਸ਼ਵਾਸ ਹੈ, ਜਿਸ ਨਿਰੰਕਾਰ ਦੇ ਚਰਨਾਂ 'ਚ ਮੈਂ ਬੇਨਤੀ ਕੀਤੀ ਹੈ ਨਾ, ਉਹ ਨਿਰੰਕਾਰ ਅਵਸ਼ ਤੁਹਾਡੀ ਝੋਲੀ ਭਰੇਗਾ, ਤੁਹਾਡੇ ਘਰ ਅਵਸ਼ ਪੁੱਤਰ ਹੋਵੇਗਾ।
ਕਹਿੰਦੇ ਪੁੱਤਰ ਇਹੋ ਜਿਹਾ ਹੋਵੇਗਾ, ਪੁੱਤਰ ਇਹੋ ਜਿਹਾ ਹੋਵੇਗਾ ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ ਨਾ। ਹੁਣ ਧਿਆਨ ਦਿਓ, ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ ਨਾ, ਤੁਹਾਡਾ ਪੁੱਤਰ ਸੰਸਾਰ ਵਿੱਚ ਧਰੂ ਤਾਰੇ ਵਾਂਗੂ ਚਮਕੇਗਾ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ, ਤੁਹਾਡਾ ਪੁੱਤਰ ਸੰਸਾਰ ਵਿੱਚ ਚਮਕੇਗਾ, ਇਹੋ ਜਿਹਾ ਚਮਕੇਗਾ, ਇਹੋ ਜਿਹਾ ਚਮਕੇਗਾ, ਦਿਨੋਂ ਦਿਨ ਇਹਦੀ ਚਮਕ ਵੱਧਦੀ ਜਾਏਗੀ, ਵੱਧਦੀ ਜਾਏਗੀ। ਆਹਾ। ਸਤਸੰਗੀਓ, ਫਿਰ ਉਹ ਸਮਾਂ ਬਣਿਆ ਜਿਹਦਾ ਤੁਸੀਂ ਦਿਹਾੜਾ ਮਨਾ ਰਹੇ ਹੋ। ਸਾਡੇ ਬਾਬਾ ਜੀ ਦਾ ਧਰਤੀ ਤੇ ਆਉਣ ਦਾ ਸਮਾਂ ਬਣਿਆ। ਦਾਈ ਨੂੰ ਸੁਨੇਹਾ ਭੇਜਿਆ ਗਿਆ, ਉਹ ਸਮਾਂ ਦਾਈਆਂ ਦਾ ਸੀ। ਦਾਈ ਨੂੰ ਸੁਨੇਹਾ ਭੇਜਿਆ ਗਿਆ। ਹੁਣ ਦਾਈ ਆਉਂਦੀ ਹੈ, ਉਸ ਕਮਰੇ ਦੇ ਅੰਦਰ ਜਾਂਦੀ ਹੈ ਜਿੱਥੇ ਮਾਤਾ ਜਿਉਣੀ ਜੀ ਨੇ। ਬਾਹਰ ਬਾਬਾ ਭਗਤਾ ਜੀ ਕੁਝ ਹੋਰ ਰਿਸ਼ਤੇਦਾਰ ਬਾਹਰ ਖਲੋਤੇ ਨੇ। ਹੁਣ ਕੁਝ ਕੁ ਸਮੇਂ ਬਾਅਦ ਦਾਈ ਬਾਹਰ ਆਉਂਦੀ ਹੈ। ਹੁਣ ਚਿਹਰੇ ਤੇ ਬੜੀ ਖੁਸ਼ੀ ਹੈ ਦਾਈ ਦੇ, ਹੱਸਦੀ ਹੱਸਦੀ ਬਾਹਰ ਆਉਂਦੀ ਹੈ ਤੇ ਪਤਾ ਕੀ ਕਹਿੰਦੀ? ਕਹਿੰਦੀ ਬਾਬਾ ਭਗਤਾ ਜੀ, ਬਾਬਾ ਭਗਤਾ ਜੀ, ਤੁਹਾਨੂੰ ਵਧਾਈ ਹੋਵੇ, ਤੁਹਾਨੂੰ ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਹੋਇਆ ਹੈ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਾਰੀ ਸੰਗਤ ਨੂੰ ਵਧਾਈਆਂ, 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 ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਆਹਾ, ਜੰਮਿਆ ਪੂਤ ਭਗਤ ਗੋਬਿੰਦ ਕਾ। ਆਹਾ। ਸਤਸੰਗੀਓ, ਅੱਜ ਉਹ ਅਨੋਖੇ ਅਮਰ ਸ਼ਹੀਦ ਮਹਾਬਲੀ ਸੂਰਮੇ ਯੋਧੇ ਬਾਣੀ ਦੇ ਰਸੀਏ, ਅੱਜ ਉਹਨਾਂ ਦਾ ਜਨਮ ਹੋਇਆ ਹੈ। ਤੇ ਕਈ ਵਾਰ ਅਸੀਂ ਇਹ ਗੱਲ ਕਰਦੇ ਹਾਂ ਕਿ ਅੱਜ ਬਾਬਾ ਦੀਪ ਸਿੰਘ ਧਰਤੀ ਤੇ ਆ ਜਾਣ, ਬਾਬਾ ਜੀ ਸਰੀਰ ਕਰਕੇ ਫਿਰ ਧਰਤੀ ਤੇ ਆ ਜਾਣ, ਉਹਦਾ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਉਹ ਕਣ ਕਣ ਵਿੱਚ ਵਸਦੇ ਨੇ। ਕਿਉਂ? ਉਹ ਸੱਚਖੰਡ ਦੇ ਵਾਸੀ ਬਣ ਜਾਂਦੇ ਨੇ। ਸੱਚਖੰਡ ਵਸੇ ਨਿਰੰਕਾਰ, ਨਿਰੰਕਾਰ ਤੇ ਅਭੇਦ ਹੋ ਜਾਂਦੇ ਨੇ। ਉਹਦਾ ਕਣ ਕਣ ਵਿੱਚ ਬਾਬਾ ਦੀਪ ਸਿੰਘ ਵਸਦੇ ਨੇ, ਜਿੱਥੇ ਕੋਈ ਯਾਦ ਕਰੇ। ਪਰ ਕਈ ਵਾਰ ਅਸੀਂ ਫਿਰ ਕਹਿੰਦੇ ਆ ਕਿ ਬਾਬਾ ਜੀ ਸਰੀਰ ਕਰਕੇ ਧਰਤੀ ਤੇ ਆ ਜਾਣ, ਅੱਜ ਲੋੜ ਹੈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਧਰਤੀ ਤੇ ਆ ਜਾਣ, ਉਹਨਾਂ ਦੀ ਲੋੜ ਹੈ। ਭਾਗਾਂ ਵਾਲਿਓ, ਅੱਜ ਆ ਜਾਣਗੇ ਬਾਬਾ ਦੀਪ ਸਿੰਘ ਸਰੀਰ ਕਰਕੇ ਧਰਤੀ ਤੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆ ਜਾਣਗੇ, ਪਰ ਉਹ ਕੁੱਖ ਵੀ ਚਾਹੀਦੀ ਹੈ ਨਾ, ਫਿਰ ਉਹ ਕੁੱਖ ਵੀ ਹੋਣੀ ਚਾਹੀਦੀ ਹੈ। ਪੁਰਾਣਾ ਸਮਾਂ ਸੀ, ਸਾਡੀਆਂ ਮਾਤਾਵਾਂ ਬੰਦਗੀ ਕਰਦੀਆਂ ਸਨ, ਜੇ ਆਟੇ 'ਚ ਪਾਣੀ ਪਾਉਂਦੀਆਂ ਸਨ, ਨਾਲ ਸਤਨਾਮ ਵਾਹਿਗੁਰੂ ਜਪਦੀਆਂ ਸਨ।
ਜੇ ਪ੍ਰਸ਼ਾਦਾ ਪਕਾਉਂਦੀਆਂ ਸਨ, ਨਾਲ ਸਤਿਨਾਮ ਵਾਹਿਗੁਰੂ ਜਪਦੀਆਂ ਸਨ, ਪਰਮੇਸ਼ਰ ਨੂੰ ਯਾਦ ਕਰਦੀਆਂ ਸਨ। ਜੇ ਬੱਚਿਆਂ ਲਈ ਪ੍ਰਸ਼ਾਦਾ ਤਿਆਰ ਕਰਨਾ, ਬੱਚਿਆਂ ਨੂੰ ਪ੍ਰਸ਼ਾਦਾ ਛਕਾਉਣਾ, ਨਾਲ ਨੇਮ ਕਰਨਾ, ਬਾਣੀ ਪੜ੍ਹਨੀ, ਤਾਂ ਅੱਜ ਉਹ ਸਮਾਂ ਕਿੱਥੇ ਗਿਆ? ਅੱਜ ਉਹ ਸਮਾਂ ਟੀਵੀ ਦੇ ਰੰਗ ਤਮਾਸ਼ਿਆਂ ਲੈ ਲਿਆ, ਅੱਜ ਉਹ ਸਮਾਂ ਫੇਸਬੁੱਕਾਂ ਨੇ ਲੈ ਲਿਆ, ਉਹ ਸਮਾਂ ਇੰਸਟਾਗ੍ਰਾਮ ਨੇ ਲੈ ਲਿਆ, ਉਹ ਸਮਾਂ WhatsApp ਨੇ ਲੈ ਲਿਆ। ਅਸੀਂ ਨਾਲ ਨਾਲ ਰੰਗ ਤਮਾਸ਼ੇ ਵੇਖਦੇ, ਮੋਬਾਈਲ 'ਚ ਲਾ ਕੇ ਕੋਲ ਨਾਲ ਨਾਲ ਆਟਾ ਗੁੰਨਦੇ ਆ, ਜੈਸਾ ਅੰਨ ਤੈਸਾ ਮਨ। ਗੁਰਮੁਖ ਵੀ ਕਿੱਥੋਂ ਆਸ ਰੱਖਾਂਗੇ ਅਸੀਂ ਕਿ ਬਾਬਾ ਦੀਪ ਸਿੰਘ ਜੀ ਵਰਗੇ ਗੁਰਮੁਖ ਜਨ, ਰੱਬ ਦੇ ਪਿਆਰੇ ਬ੍ਰਹਮ ਗਿਆਨੀ ਧਰਤੀ ਤੇ ਆ ਜਾਣ, ਉਹ ਸਾਡੀ ਕੁੱਖ ਨੂੰ ਭਾਗ ਲਾਉਣ। ਜਨਨੀ ਜਣੇ ਭਗਤ ਜਨ, ਹੇ ਮਾਂ ਜੇ ਤੂੰ ਜਨਮ ਦੇਣਾ ਨਾ ਫਿਰ ਏਦਾਂ ਕਰੀ, ਜਨਨੀ ਜਨੇ ਭਗਤ ਜਨ, ਜਾਂ ਤੋਂ ਭਗਤ ਹੋਵੇ। ਮਾਣ ਕਰਿਓ ਬਾਬਾ ਦੀਪ ਸਿੰਘ ਜੀ ਵੱਡੇ ਭਗਤ ਵੀ ਨੇ। ਸਾਬੋ ਕੀ ਤਲਵੰਡੀ ਕਈ ਸਾਲ ਘੋੜੇ 'ਚ ਬਹਿ ਕੇ ਤਪ ਕੀਤਾ, ਦੋ ਘੜੇ ਅੱਜ ਵੀ ਮੌਜੂਦ ਨੇ। ਇੱਕ 'ਚ ਛੋਲੇ ਪਾਉਂਦੇ ਸਨ, ਇੱਕ 'ਚ ਜਲ ਪਾਉਂਦੇ ਸਨ। ਭੁੱਖ ਲੱਗਣੀ, ਛੋਲਿਆਂ ਦਾ ਫੱਕਾ ਮਾਰਨਾ, ਪਿੱਛੇ ਜਲ ਪੀ ਲੈਣਾ। ਜਨਨੀ ਜਨੇ ਭਗਤ ਜਨ ਕਹਿ ਦਾਤਾ ਕਹਿ ਸੂਰ, ਜਾਂ ਤਾਂ ਉਹ ਦਾਤਾ ਹੋਵੇ ਜਾਂ ਸੂਰਮਾ ਹੋਵੇ, ਮਾਣ ਕਰਿਓ। ਜਿਸ ਬਾਬਾ ਜੀ ਦਾ ਤੁਸੀਂ ਦਿਹਾੜਾ ਮਨਾ ਰਹੇ ਹੋ ਨਾ, ਉਹ ਦਾਤੇ ਇਹੋ ਜਿਹੇ ਨੇ, ਦਾਤੇ ਇਹੋ ਜਿਹੇ ਨੇ, ਅਕਿਰਤ ਘਣਾ ਦੀਆਂ ਵੀ ਝੋਲੀਆਂ ਭਰਦੇ ਨੇ। ਤੇ ਸੂਰਮੇ ਇਹੋ ਜਿਹੇ, ਯੋਧੇ ਇਹੋ ਜਿਹੇ ਗੁਰਮੁਖੋ, ਧੜ ਨਾਲੋਂ ਸੀਸ ਵੱਖਰਾ ਵੀ ਹੋ ਜਾਂਦਾ ਤਾਂ ਵੀ ਮੁਗਲਾਂ ਨੂੰ ਭੱਜਣਾ ਪਾਉਂਦੇ ਨੇ। ਉਹ ਦਾਤੇ ਵੀ ਨੇ, ਭਗਤ ਵੀ ਨੇ, ਸੂਰਮੇ ਵੀ ਨੇ। ਪਿਆਰ ਤੇ ਆਖੋ ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਭਾਗਾਂ ਵਾਲਿਓ, ਹੁਣ ਦਾਈ ਆਉਂਦੀ ਹੈ, ਦਾਈ ਪਤਾ ਕੀ ਕਹਿੰਦੀ? ਕਹਿੰਦੀ ਬਾਬਾ ਭਗਤਾ ਜੀ, ਬਾਬਾ ਭਗਤਾ ਜੀ ਵਧਾਈ ਹੋਵੇ, ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਹੋਇਆ ਹੈ। ਰਿਸ਼ਤੇਦਾਰਾਂ ਪਿੰਡ ਵਾਲਿਆਂ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ, ਫਿਰ ਮੂੰਹ ਮਿੱਠਾ ਕਰਾਇਆ ਗਿਆ, ਉਹ ਰਿਵਾਜ ਸੀ, ਗੁੜ ਵੰਡਿਆ ਗਿਆ ਜੀ। ਆਓ ਦਾਸ ਦੀ ਭਾਵਨਾ ਹੈ ਬਾਬਾ ਜੀ ਦੇ ਪਿਆਰ ਦੇ ਵਿੱਚ ਇੱਕ ਵਾਰ ਇਹ ਗੁਰਬਾਣੀ ਦੀ ਪੰਕਤੀ ਪੜ੍ਹ ਲਓ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ। ਭੈਣੋ, ਇੱਕ ਚ ਪੰਜਾਂ ਪੰਜਾਂ ਦੀ ਆਵਾਜ਼ ਆਵੇ, ਵੀਰੋ ਤੁਹਾਡੇ ਵੀ, ਮੈਨੂੰ ਪਤਾ ਸੰਗਤ ਅਜੇ ਆ ਰਹੀ ਹੈ, ਪਰ ਗੱਜ ਕੇ ਬਾਬਾ ਦੀਪ ਸਿੰਘ ਦੇ ਪਿਆਰ ਦੇ ਵਿੱਚ ਆਪਣੇ ਬੱਚਿਆਂ ਦੇ ਭਲੇ ਵਾਸਤੇ ਵੀ, ਆਪਣੇ ਪਰਿਵਾਰ ਦੇ ਭਲੇ ਵਾਸਤੇ ਵੀ ਇੱਕ ਚੋਂ ਪੰਜਾਂ ਪੰਜਾਂ ਦੀ ਆਵਾਜ਼ ਆਵੇ। ਆਓ ਬਾਬਾ ਦੀਪ ਸਿੰਘ ਦੇ ਪਿਆਰ ਦੇ ਵਿੱਚ ਇਹ ਪੰਕਤੀ ਪੜ੍ਹੀਏ ਜੀ। ਬਾਬਾ ਜੀ ਦਾ ਜਨਮ ਹੋਇਆ ਹੈ ਤੇ ਸਤਸੰਗੀਓ ਜਿਵੇਂ ਕੁਦਰਤ ਵੀ ਇਹ ਗਾ ਰਹੀ ਹੋਵੇ ਕਿ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ
ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਭੈਣੋ ਗੱਜ ਕੇ। ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਕੌਣ? ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬੋਲੋ ਗੱਜ ਕੇ ਭੈਣੋ ਵੀਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਧੰਨ ਬਾਬਾ ਦੀਪ ਸਿੰਘ ਜੀ, ਸਾਰੀ ਸੰਗਤ ਤੇ ਕਿਰਪਾ ਕਰੋ। ਖੰਡੇ ਵਾਲਿਆ ਸਾਰੀ ਸੰਗਤ ਤੇ ਕਿਰਪਾ ਕਰਿਓ ਅੱਜ। ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂ ਮੇ ਨਾਹੀ, ਜਨ ਪਰ ਉਪਕਾਰੀ ਆਏ। ਆਖੋ ਪਿਆਰ ਤੇ ਧੰਨ ਧੰਨ ਬਾਬਾ ਫਿਰ ਆਖੋ ਜੀ ਧੰਨ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਿੰਡ ਵਾਲਿਆਂ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਹੁਣ ਮਾਤਾ ਜੀ ਨੇ ਬਚਪਨ ਤੋਂ ਹੀ ਨਾਮ ਦੇ ਨਾਲ ਜੋੜ ਦਿੱਤਾ, ਗੁਰਬਾਣੀ ਦੇ ਨਾਲ ਜੋੜ ਦਿੱਤਾ। ਵਾਹਿਗੁਰੂ ਗੁਰੂ ਮੰਤਰ ਦਾ ਜਾਪ ਸਿਖਾਇਆ ਪਹਿਲਾਂ। ਇਹ ਗੁਰਮੁਖ ਮਾਵਾਂ ਦੀ ਨਿਸ਼ਾਨੀ ਹੁੰਦੀ ਹੈ ਭੈਣੋ। ਉਸ ਤੋਂ ਬਾਅਦ ਮੂਲ ਮੰਤਰ ਦਾ ਜਾਪ ਸਿਖਾਇਆ। ਤਕਰੀਬਨ ਚਾਰ ਪੰਜ ਸਾਲ ਉਮਰ ਹੋਣੀ ਬਾਬਾ ਦੀਪ ਸਿੰਘ ਦੀ, ਦੁਨਿਆਵੀ ਉਮਰ। ਮਾਤਾ ਨੇ ਕੀ ਕਰਨਾ? ਆਪਣੇ ਪੁੱਤਰ ਨੂੰ ਉਂਗਲ ਦੇ ਨਾਲ ਲਾ ਲੈਣਾ। ਹੋਰ ਪਿੰਡ ਵਾਲੀਆਂ, ਹੋਰ ਸੰਗਤਾਂ ਬਾਬਾ ਜੀ ਨੂੰ ਮਾਤਾ ਨੇ ਕਿੱਥੇ ਲੈ ਕੇ ਜਾਣਾ ਜੀ? ਡਿਠੇ ਸਭੇ ਥਾਮ ਨਹੀਂ ਤੁਧ ਦੇਹਿਆ। ਜਦੋਂ ਜਾਣਾ ਨਾ ਬਾਬਾ ਜੀ ਨੂੰ ਨਾਲ ਲੈ ਕੇ, ਤਾਂ ਸੰਗਤਾਂ ਰਸਤੇ ਨਾਮ ਜਪਣਾ, ਗੱਲਾਂ ਨਹੀਂ ਕਰਨੀਆਂ। ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਜਦੋਂ ਵੀ ਹਰਿਮੰਦਰ ਸਾਹਿਬ ਜਾਓ, ਬਾਬਾ ਦੀਪ ਸਿੰਘ ਦੇ ਦਰ ਤੇ ਸ਼ਹੀਦਾਂ ਸਾਹਿਬ ਜਾਓ, ਕਿਸੇ ਸਮਾਗਮ ਤੇ ਜਾਓ, ਯਤਨ ਕਰੋ ਰਸਤੇ 'ਤੇ ਗੱਲਾਂ ਨਾ ਹੋਣ। ਜਿਹਦੇ ਦਰ ਤੇ ਜਾ ਰਹੇ ਆ ਨਾ, ਬਸ ਉਹਦਾ ਧਿਆਨ ਧਰਿਆ ਹੋਵੇ। ਜੇ ਜ਼ਿਆਦਾ ਸੰਗਤ ਹੈ, ਗੱਡੀ 'ਚ ਆ ਰਹੇ ਹੋ, ਫਿਰ ਉਹਦੀ ਉਸਤਤ ਪਰਮੇਸ਼ਰ ਦੀ ਰਲ ਮਿਲ ਕੇ ਉਸਤਤ ਕਰੋ। ਤਾਂ ਸੰਗਤਾਂ ਕੀ ਜਪਦੀਆਂ ਰਸਤੇ ਦੇ ਵਿੱਚ? ਆਓ ਦਾਸ ਦੀ ਭਾਵਨਾ ਹੈ, ਦੋ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ। ਸਾਰੇ ਜਿੰਨੇ ਇੱਥੇ ਗੁਰਮੁਖ ਪਿਆਰੇ ਬੈਠੇ ਨੇ, ਜਿੰਨੀਆਂ ਭੈਣਾਂ ਬੈਠੀਆਂ ਨੇ, ਆਓ ਸਤਸੰਗੀਓ ਪਿਆਰ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸੰਗਤਾਂ ਨੇ ਨਾਮ ਜਪਦਿਆਂ ਜਪਦਿਆਂ ਗੁਰੂ ਰਾਮਦਾਸ ਦੀ ਸ਼ਰਨ ਵਿੱਚ ਪਹੁੰਚਣਾ। ਹੁਣ ਬਾਬਾ ਦੀਪ ਸਿੰਘ ਜੀ ਨੂੰ ਮਾਤਾ ਜੀ ਨੇ ਸਰੋਵਰ 'ਚ ਇਸ਼ਨਾਨ ਕਰਾਉਣਾ, ਦਰਸ਼ਨ ਦਿਦਾਰੇ ਕਰਨੇ, ਕੋਈ ਸਮਾਂ ਸੇਵਾ ਕਰਨੀ ਜੀ। ਹੁਣ ਜਦੋਂ ਸ਼ਾਮ ਨੂੰ ਵਾਪਸ ਆਪਣੇ ਪਿੰਡ ਜਾਣ ਲੱਗਣਾ ਨਾ ਪਾਉ ਪਿੰਡ, ਮਾਤਾ ਜੀਵਨੀ ਜੀ ਨੇ ਗਲ 'ਚ ਪੱਲਾ ਪਾ ਲੈਣਾ ਜੀ। ਭੈਣੋ ਵੇਖਿਓ, ਵੇਖਿਓ ਕਿ ਮਾਂ ਦੀ ਅਰਦਾਸ, ਗੁਰਮੁਖ ਮਾਂ ਦੀ ਅਰਦਾਸ ਕੀ ਹੁੰਦੀ ਹੈ। ਮਾਤਾ ਨੇ ਗਲ 'ਚ ਪੱਲਾ ਪਾ ਕੇ ਅੰਦਰੋਂ ਜੁੜ ਕੇ ਅਰਦਾਸ ਕਰਨੀ। ਹਰ ਮਾਂ ਆਪਣੇ ਬੱਚੇ ਦੀ ਅਰਦਾਸ ਕਰਦੀ ਹੈ। ਕੋਈ ਮਾਂ ਇਹ ਕਹਿੰਦੀ ਹੈ ਮੇਰੇ ਪੁੱਤਰ ਦਾ ਵੀਜ਼ਾ ਲੱਗ ਜਾਵੇ, ਕੋਈ ਇਹ ਕਹਿੰਦੀ ਮੇਰੇ ਪੁੱਤਰ ਦੀ ਉਮਰ ਲੰਬੀ ਲੰਬੀ ਹੋਵੇ, ਮੇਰੇ ਪੁੱਤਰ ਦਾ ਕਾਰੋਬਾਰ ਸੈੱਟ ਹੋ ਜਾਵੇ, ਮੇਰੇ ਪੁੱਤਰ ਨੂੰ ਪੜ੍ਹਾਈ ਬਹੁਤੀ ਬਹੁਤੀ ਆਵੇ, ਮੇਰੇ ਪੁੱਤਰ ਦਾ ਕਾਰੋਬਾਰ ਵਧੀਆ ਚੱਲੇ। ਚਲੋ ਵੀ ਅਰਦਾਸ ਕਰਨੀ ਹੈ। ਪਰ ਗੁਰਮੁਖ ਮਾਂ ਜੋ ਅਰਦਾਸ ਕਰਦੀ ਹੈ ਨਾ, ਉਹਦੀ ਅਰਦਾਸ ਦੇ ਵਿੱਚ ਲੋਕ ਦੇ ਸੁੱਖ ਵੀ ਹੁੰਦੇ ਨੇ ਤੇ ਪਰਲੋਕ ਦੇ ਸੁੱਖ ਵੀ ਹੁੰਦੇ ਨੇ। ਹੁਣ ਮਾਤਾ ਨੇ ਗੁਰੂ ਰਾਮਦਾਸ ਦੇ ਚਰਨਾਂ 'ਚ ਗਲ 'ਚ ਪੱਲਾ ਪਾ ਕੇ ਕੀ ਅਰਦਾਸ ਕਰਨੀ ਹੈ? ਗੁਰੂ ਰਾਮਦਾਸ ਪਿਤਾ ਜੀ, ਤੁਹਾਡੇ ਲੱਖਾਂ ਸ਼ੁਕਰਾਨੇ ਨੇ ਪਿਤਾ ਜੀ, ਤੁਸੀਂ ਆਪਣੇ ਪਵਿੱਤਰ ਸਥਾਨ ਦੇ ਦਰਸ਼ਨ ਦਿਦਾਰੇ ਬਖਸ਼ੇ। ਹੇ ਗੁਰੂ ਰਾਮਦਾਸ ਪਿਤਾ ਜੀ, ਮੇਰੀ ਗਰੀਬਣੀ ਦੀ ਤੇਰੇ ਚਰਨਾਂ 'ਚ ਇੱਕ ਅਰਦਾਸ ਹੈ, ਜੋਦਰੀ ਹੈ, ਬੇਨਤੀ ਹੈ, ਤਰਲਾ ਹੈ। ਗੁਰੂ ਰਾਮਦਾਸ ਕਿਰਪਾ ਕਰਿਓ, ਇਹ ਮੇਰਾ ਪੁੱਤਰ ਦੀਪ ਹੈ ਨਾ ਦੀਪ, ਇਹਦੇ ਚਾਰ ਪੰਜ ਸਾਲ ਉਮਰ ਹੋਵੇਗੀ ਬਾਬਾ ਜੀ ਦੀ, ਦੁਨਿਆਵੀ ਉਮਰ। ਹੇ ਗੁਰੂ ਰਾਮਦਾਸ ਜੀ, ਮੇਰੇ ਪੁੱਤਰ ਦੀਪ ਦੀ ਤੇਰੇ ਚਰਨਾਂ ਨਾਲ ਪੱਕੀ ਗੰਢ ਪੈ ਜਾਵੇ, ਤੇਰੇ ਚਰਨਾਂ ਨਾਲ ਪ੍ਰੀਤ ਪੈ ਜਾਵੇ, ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ। ਅੰਦਰੋਂ ਜੁੜ ਕੇ ਅਰਦਾਸ ਕਰਨੀ। ਗੁਰੂ ਰਾਮਦਾਸ ਪਿਤਾ ਜੀ, ਮੇਰੀ ਗਰੀਬਣੀ ਦੀ ਤੇਰੇ ਚਰਨਾਂ 'ਚ ਅਰਦਾਸ, ਬੇਨਤੀ, ਜੋਦਰੀ, ਤਰਲਾ ਹੈ, ਮੇਰੇ ਪੁੱਤਰ ਦੀਪ ਦੀ ਤੇਰੇ ਚਰਨਾਂ ਨਾਲ ਪ੍ਰੀਤ ਪੈ ਜਾਵੇ, ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ। ਜਿਵੇਂ ਉਹ ਸਮਾਂ ਕਹਿ ਰਿਹਾ ਹੋਵੇ। ਹੇ ਮਾਤਾ ਜਿਉਣੀ, ਜਿਸ ਪੁੱਤਰ ਦੀ ਅੱਜ ਤੂੰ ਅਰਦਾਸ ਪਈ ਕਰਦੀ ਹੈ ਨਾ, ਮੇਰੇ ਪੁੱਤਰ ਦੀਪ ਦੀ ਤੇਰੇ ਚਰਨਾਂ ਨਾਲ ਗੁਰੂ ਰਾਮਦਾਸ ਪ੍ਰੀਤ ਪੈ ਜਾਵੇ, ਪਿਆਰ ਪੈ ਜਾਵੇ। ਹੇ ਮਾਂ ਜਿਉਣੀ, ਸ਼ਾਇਦ ਤੂੰ ਨਾ ਵੇਖੇ, ਹੇ ਮਾਂ ਜਿਉਣੀ, ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਜੱਗ ਵੇਖੇਗਾ। ਜਿਸ ਪੁੱਤਰ ਦੀ ਤੂੰ ਅਰਦਾਸ ਪਈ ਕਰਦੀ ਆ, ਹੇ ਗੁਰੂ ਰਾਮਦਾਸ ਜੀ, ਮੇਰੇ ਪੁੱਤਰ ਦੀ ਪ੍ਰੀਤ ਤੇਰੇ ਚਰਨਾਂ ਨਾਲ ਪੈ ਜਾਵੇ, ਤੇਰੇ ਪੁੱਤਰ ਮੇਰੇ ਪੁੱਤਰ ਦੀ ਤੇਰੇ ਚਰਨਾਂ ਨਾਲ ਸਾਂਝ ਪੈ ਜਾਵੇ, ਮੇਰੇ ਪੁੱਤਰ ਦੀਪ ਦਾ ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ। ਹੇ ਮਾਤਾ ਜੀਵਨੀ, ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਜੱਗ ਵੇਖੇਗਾ। ਇਹਦੀ ਇਹੋ ਜਿਹੀ ਪ੍ਰੀਤ ਪਵੇਗੀ, ਇਹਦਾ ਇਹੋ ਜਿਹਾ ਪਿਆਰ ਪਵੇਗਾ, ਇਹ ਤੇਰੇ ਪੁੱਤਰ ਦੀਪ ਨੇ ਇੱਕ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਇਹ ਪੁੱਤਰ ਦੀਪ ਨੇ ਇੱਕ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ। ਵਾਹ ਮਾਤਾ ਜੀਵਨੀ, ਅਰਦਾਸ ਕਰਨੀ ਕੋਈ ਤੇਥੋਂ ਸਿੱਖੇ। ਇਹ ਹੁੰਦੀ ਗੁਰਮੁਖ ਮਾਵਾਂ ਦੀ ਬੇਨਤੀ ਸਤਿਗੁਰ ਦੇ ਚਰਨਾਂ 'ਚ, ਇਹ ਹੁੰਦੀ ਗੁਰਮੁਖ ਮਾਵਾਂ ਦੀ ਅਰਦਾਸ।